ਪੰਜਾਬ ਦੇ ਵਿੱਚ ਜਿਹੜੇ ਸਾਡੇ ਸਮਾਗਮ ਹੈ, ਕੱਲ ਤੋਂ ਚਾਰ ਤਰੀਕ, ਚਾਰ ਨਵੰਬਰ ਨੂੰ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਜਿਵੇਂ ਕਿਹਾ ਸੀ ਕਿ light and sound show, Punjab ਸਰਕਾਰ ਨੇ ਇੱਕ ਬਹੁਤ ਸ਼ਾਨਦਾਰ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾ ਪੇਸ਼ ਕਰਦਾ ਇੱਕ ਪੰਤਾਲੀ ਮਿੰਟ the light and sound show ਤਿਆਰ ਕਰਵਾਇਆ, ਜੋ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਨੂੰ ਅਸੀਂ ਵੱਡੀ ਗੈਦਰਿੰਗਸ ਦੇ ਵਿੱਚ ਉਸੇ ਉਸ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਵੱਡੇ ਗਰਾਊਂਡ ਹੈ, ਉੱਥੇ ਉਹਨਾਂ ਦਾ ਬੰਦੋਬਸਤ ਕੀਤਾ ਹੈ। ਕੱਲ ਚਾਰ ਨਵੰਬਰ ਨੂੰ ਚਾਰ ਸ਼ਹਿਰਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੋ ਰਹੀ ਹੈ: ਪਟਿਆਲਾ, ਜਲੰਧਰ, ਫਤਿਹਗੜ੍ਹ ਸਾਹਿਬ ਤੇ ਪਠਾਨਕੋਟ। ਐਦਾਂ ਹੀ ਫਿਰ ਅੱਠ ਤਰੀਕ ਨੂੰ, ਫਿਰ ਗਿਆਰਾਂ ਤਰੀਕ ਨੂੰ, ਫਿਰ ਚੌਦਾਂ ਤਰੀਕ ਨੂੰ, ਫਿਰ ਸਤਾਰਾਂ ਤਰੀਕ ਨੂੰ ਤੇ ਫਿਰ ਵੀਹ ਨਵੰਬਰ ਨੂੰ ਚਾਰ ਚਾਰ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ light and sound show Guru Sahib ਦੇ ਜੀਵਨ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਜਿਹੜਾ ਹੈ ਸਮਰਪਿਤ ਹੋਣਗੇ। ਤੇ ਇਸ ਦੇ ਲਈ ਸਾਡੇ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ, ਸਾਰੇ ਮਾਨਯੋਗ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਸਾਰੇ ਤਿਆਰੀਆਂ 'ਚ ਲੱਗੇ ਹੋਏ ਹੈ। ਤੇ ਖਾਸ ਕਰਕੇ ਸਕੂਲੀ ਬੱਚਿਆਂ ਦੀ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਤਾਦਾਦ ਸਾਡੇ ਸਕੂਲੀ ਬੱਚੇ ਆਣ, ਕਿਉਂਕਿ ਅੱਜ ਕੱਲ ਜਿਹੜਾ ਹੈ ਜਦੋਂ ਆਪਾਂ ਦੇਖਦੇ ਹਾਂ ਤਾਂ ਸਾਡੇ ਉੱਤੇ ਡੂੰਘਾ ਇੰਪ੍ਰੈਸ਼ਨ ਛੱਡਦਾ, ਤਾਂ ਅਸੀਂ ਸਕੂਲੀ ਬੱਚਿਆਂ ਦੇ ਉੱਤੇ ਵੀ ਜ਼ੋਰ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਆਉਣ। ਐਦਾਂ ਹੀ ਫਿਰ ਅੱਠ ਤਰੀਕ ਨੂੰ ਗੁਰਦਾਸਪੁਰ, ਆਪਣਾ ਫਰੀਦਕੋਟ, ਫਾਜ਼ਿਲਕਾ, ਹੁਸ਼ਿਆਰਪੁਰ ਤੇ ਫਿਰ ਗਿਆਰਾਂ ਤੇ ਫਿਰ ਚੌਦਾਂ ਤੇ ਫਿਰ ਸਤਾਰਾਂ ਤੇ ਵੀਹ ਤਰੀਕ ਨੂੰ ਹਰ ਇੱਕ ਵਿਦਿਅਕ ਅਦਾਰੇ ਦੇ ਵਿੱਚ ਜਿਹੜਾ ਹੈ ਸੈਮੀਨਾਰਸ ਹੋਣਗੇ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰੋਜ਼ ਮੈਂ ਦੇਖਦਾ ਸਾਰੇ ਯੂਨੀਵਰਸਿਟੀਜ਼, ਸਾਰੇ ਕਾਲਜਸ ਆਪਣਾ ਆਪਣਾ ਸ਼ਡਿਊਲ ਭੇਜ ਰਹੇ ਆ ਤੇ ਇਕੱਲੇ ਸੈਮੀਨਾਰਸ ਨਹੀਂ, ਹੋਰ ਵੀ ਬਹੁਤ ਸਾਰੇ ਸਮਾਗਮ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਕਰ ਰਹੇ ਨੇ। ਐਦਾਂ ਹੀ ਫॉर the first time, ਪਹਿਲੀ ਵਾਰੀ ਅਸੀਂ ਪੰਜਾਬ ਦੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹਦੇ ਹਰ ਇੱਕ ਬੱਚੇ ਨੂੰ, ਚਾਹੇ ਉਹ ਸਰਕਾਰੀ ਸਕੂਲ ਹੈ, ਚਾਹੇ ਪ੍ਰਾਈਵੇਟ ਸਕੂਲ ਹੈ, ਜਿਹੜੇ ਮਰਜ਼ੀ ਬੋਰਡ ਨਾਲ ਸੰਬੰਧਿਤ ਹੈ, ਅਸੀਂ ਇੱਕ ਪੰਦਰਾਂ ਦਿਨ ਦਾ ਪਾਠਕ੍ਰਮ ਜੋ ਦਸ ਨਵੰਬਰ ਤੋਂ ਸ਼ੁਰੂਆਤ ਹੋਗੀ, ਮੈਂ ਵੀ ਸਕੂਲਾਂ 'ਚ ਸਵੇਰੇ ਜਾਊਂਗਾ। ਅਸੀਂ ਐਸਜੀਪੀਸੀ ਤੋਂ ਪੂਰਾ ਉਹਦੀ ਵੈਟਿੰਗ ਕਰਾਈ ਹੈ, ਪੂਰਾ ਪੰਦਰਾਂ ਦਿਨ ਦਾ ਚੈਪਟਰਸ ਜੋ ਮਾਰਨਿੰਗ ਅਸੈਂਬਲੀ ਦੇ ਵਿੱਚ ਦਸ ਤੋਂ ਬਾਰਾਂ ਮਿੰਟ ਦੇ ਵਿੱਚ ਰੈਸੀਟੇਸ਼ਨ ਦੇ ਫਾਰਮ ਦੇ ਵਿੱਚ ਸਕੂਲ ਦਾ ਕੋਈ ਅਧਿਆਪਕ ਜੋ ਪੰਜਾਬੀ ਦੇ ਵਿੱਚ ਪਰਪੱਕ ਹੋਵੇ, ਤੇ ਪਲੱਸ ਅਸੀਂ ਉਹਦੀ ਰਿਕਾਰਡਿੰਗ ਵੀ ਤੇ ਸਕ੍ਰਿਪਟਸ ਵੀ ਭੇਜ ਰਹੇ ਹਾਂ, ਤਾਂ ਕਿ ਰੋਜ਼ ਰੋਜ਼ਾਨਾ ਤੇ ਕੰਪਲਸਰੀ ਹੈ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਉਹ ਦਸ ਤੋਂ ਬਾਰਾਂ ਮਿੰਟ ਦਾ ਪੰਦਰਾਂ ਦਿਨ ਤੇ ਗੁਰੂ ਸਾਹਿਬ ਦਾ ਪੂਰਾ ਜੀਵਨ, ਗੁਰੂ ਸਾਹਿਬ ਦੇ ਜਨਮ ਤੋਂ ਲੈ ਕੇ ਬਾਬਾ ਬਕਾਲਾ ਸਾਹਿਬ, ਫਿਰ ਚੱਕ ਨਾਨਕੀ, ਫਿਰ ਅਨੰਦਪੁਰ ਸਾਹਿਬ, ਪਟਿਆਲੇ ਦੀ ਮਾਲਵੇ ਦੀ ਫੇਰੀਆਂ, ਗੁਰੂ ਸਾਹਿਬ ਦੀ ਗ੍ਰਿਫਤਾਰੀ, ਗੁਰੂ ਸਾਹਿਬ ਦੀ ਸ਼ਹਾਦਤ ਤੇ ਉਸ ਤੋਂ ਬਾਅਦ ਖਾਲਸੇ ਦੀ ਸਿਰਜਣਾ, ਫਿਰ ਉਹ ਛੋਟੇ ਸਾਹਿਬਜ਼ਾਦਿਆਂ ਤੱਕ ਪੰਦਰਾਂ ਦਿਨ ਦੇ। ਤੇ ਕੋਸ਼ਿਸ਼ ਇਹ ਕੀਤੀ ਹੈ ਕਿ ਦਸ ਤੋਂ ਬਾਰਾਂ ਮਿੰਟ ਤੋਂ ਲੈਂਥੀ ਨਾ ਹੋਵੇ, ਤਾਂ ਕਿ ਬੱਚੇ ਉਹਨੂੰ ਐਜ਼ ਅ ਸਟੋਰੀ ਫਾਰਮ ਦੇ ਵਿੱਚ ਸਾਰਾ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਹੈ ਉਹ ਸੁਣ ਸਕਣ। ਨਾਲ ਹੀ ਇਹ ਸਮਾਗਮ ਚੱਲਣਗੇ, ਲਾਈਟ ਐਂਡ ਸਾਊਂਡ ਸ਼ੋਜ਼ ਪੂਰੇ ਪੰਜਾਬ, ਤਾਂ ਕਿ ਬੱਚੇ ਜਿਹੜੇ ਹੈ, ਸਾਡਾ ਆਉਣ ਵਾਲਾ ਭਵਿੱਖ ਹੈ, ਉਹ ਗੁਰੂ ਸਾਹਿਬ ਦੀ ਸ਼ਹਾਦਤ ਦੇ ਬਾਰੇ ਜਾਣ ਸਕੇ ਤੇ ਉਸ ਨੂੰ ਸਜਦਾ ਕਰੇ।